ਜੇ ਫੋਟੋ ਲਾਣੀ ਘਰ ਗੁਰੂ ਨਾਨਕ ਸਾਹਿਬ ਦੀ ਲਾਇਆ ਕਰੋ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਲਾਇਆ ਕਰੋ। ਪਰਉਪਕਾਰ ਕਿਸੇ ਨੇ ਕੀਤੇ, ਫੋਟੋਆਂ ਹੋਰ ਦੀਆਂ ਲਾਈ ਬੈਠੇ ਆਪਾਂ। ਕੀ ਦੇਣਾ ਵੀ ਕਿਸੇ ਦੀ? ਆਪਣੇ ਚਾਰ ਪੁੱਤਰ ਹੋਣ, ਇੱਕ ਵਾਰ ਕੇ ਤਾਂ ਦੇਖੋ, ਪਤਾ ਲੱਗਦਾ। ਕਿਸੇ ਦਾ ਇੱਕ ਪੁੱਤਰ ਮਰ ਜਾਵੇ, ਸਾਰੀ ਉਮਰ ਰੋਂਦਾ ਰਹਿੰਦਾ ਉਹ ਯਾਦ ਕਰਕੇ। ਤੇ ਮਹਾਰਾਜ ਨੇ ਚਾਰ ਪੁੱਤਰ ਵਾਰੇ, ਕਾਹਦੇ ਵਾਸਤੇ? ਆਪਣੇ ਵਾਸਤੇ। ਤੇ ਮਹਾਰਾਜ ਵੀ ਅੱਜ ਸੋਚਦੇ ਹੋਣੇ ਵੀ ਮੈਂ ਕਿਹਨਾਂ ਵਾਸਤੇ ਪੁੱਤਰ ਵਾਰਤੇ, ਜਿਨ੍ਹਾਂ ਨੂੰ ਅਕਲੇ ਹੈ ਨਹੀਂ। ਜਦੋਂ ਵਿਆਹ ਸ਼ਾਦੀ ਤੇ ਬਰਾਤ ਜਾਂਦੀ ਹੈ, ਗ੍ਰੰਥੀ ਸਿੰਘ ਨੇ ਅਰਦਾਸ ਕਰਤੀ, ਹੁਕਮਨਾਮਾ ਸਭ ਲਿਆ ਗਿਆ, ਹੁਕਮਨਾਮਾ ਵੀ ਆ ਗਿਆ, ਗੁਰ ਪੂਰੈ ਕਿਰਪਾ ਧਾਰੀ ਪ੍ਰਭ ਪੂਰੀ ਲੋਚ ਹਮਾਰੀ। ਮਹਾਰਾਜ ਨੇ ਹੁਕਮਨਾਮਾ ਦੇਤਾ ਵੀ ਭਾਈ ਕੋਈ ਗੱਲ ਨਹੀਂ, ਫਤਿਹ ਹੋਏਗੀ, ਜਾਓ। ਉਸ ਤੋਂ ਬਾਅਦ ਪੀਰ ਵਾਲੇ ਪਾਸੇ ਕਾਹਦੇ ਵਾਸਤੇ ਜਾਂਦੇ, ਮੈਨੂੰ ਇਹ ਨਹੀਂ ਸਮਝ ਆਉਂਦੀ। ਤੁਹਾਨੂੰ ਵਿਸ਼ਵਾਸ ਨਹੀਂ ਹੈ ਮਹਾਰਾਜ ਤੇ? ਮੇਰੀਆਂ ਗੱਲੀਆਂ ਗੱਲਾਂ ਕੌੜੀਆਂ ਲੱਗਦੀਆਂ, ਲੱਗੀ ਜਾਣ, ਆਪਾਂ ਕਹਿ ਦੇਣਾ। ਆਪਾਂ ਨੂੰ ਲਾਲਚ ਨਹੀਂ ਕੋਈ, ਨਾ ਕਿਤੇ ਮੰਗਣ ਜਾਈਦਾ। ਅਸੀਂ ਤਾਂ ਸਿਫਤ ਕਰਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਜੇ ਤੁਸੀਂ ਮੰਨ ਲਓਗੇ ਭਲਾ ਹੋ ਜਾਏਗਾ, ਨਹੀਂ ਤਾਂ ਛਿਆਨਵੇਂ ਕਰੋੜ ਵੀਹ ਲੱਖ ਨਰਕਾਂ ਨੂੰ ਜਾਣਗੇ, ਇਹ ਲਿਖਤ ਹੈ। ਅਰਦਾਸ ਹੋ ਗਈ, ਹੁਕਮਨਾਮਾ ਲਿਆ ਗਿਆ। ਇੱਕ ਪਾਸੇ ਤਾਂ ਕਹਿੰਦੇ ਆ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਰ ਰਾਖੀ ਮੇਰੀ। ਜਦੋਂ ਮਹਾਰਾਜ ਨੇ ਸਿਰ ਤੇ ਹੱਥ ਹੀ ਰੱਖਤਾ, ਫਿਰ ਪੀਰ ਵਾਲੇ ਪਾਸੇ ਕਿਉਂ ਜਾ? ਉਧਰ ਅਰਦਾਸ, ਤੁਹਾਨੂੰ ਮਹਾਰਾਜ ਤੇ ਵਿਸ਼ਵਾਸ ਨਹੀਂ ਹੈ, ਤਾਂ ਹੀ ਕੰਮ ਨਹੀਂ ਬਣਦੇ। ਮੈਂ ਤੁਹਾਨੂੰ ਵਾਰ-ਵਾਰ ਕਹਿਣਾ, ਇੱਕ ਪਾਸੇ ਲੱਗ ਜਾਓ, ਚੰਗੇ ਰਹੋਗੇ। ਹੁਣ ਸਮਾਂ ਨਾਮ ਜਪਣ ਦਾ, ਤੁਹਾਨੂੰ ਬਾਅਦ ਚ ਸਮਾਂ ਨਹੀਂ ਲੱਗਣਾ। ਸੋ ਸਾਧ ਸੰਗਤ ਇੱਕ ਦੇ ਬਣੋ, ਦੂਜਾ ਕਾਹੇ ਸਿਮਰੀਐ ਜੰਮੇ ਤੇ ਮਰ ਜਾਏ, ਏਕੋ ਸਿਮਰੋ ਨਾਨਕਾ ਜਲ ਥਲ ਰਹੇ। ਭਲਾ ਸਾਰਿਆਂ ਦਾ ਮੰਗਣਾ, ਪਰ ਮੰਨਣਾ ਕਿਹਨੂੰ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ। ਗੱਜ ਕੇ ਆਖੋ
ਸਤਨਾਮ ਸ੍ਰੀ ਵਾਹਿਗੁਰੂ।